ਬਤਲਾ ਫੁਕਿਆ ਗਿਆ ਕਿਹੜੇ ਵਿਸ਼ੇ 'ਚ ਫੁਕਿਆ ਗਿਆ ਇਹ ਸੈਂਟਰ ਸਰਕਾਰ ਦਾ ਫੁਕਿਆ ਸੀ ਜਿਹੜਾ ਡਰਾਈਵਰਾਂ ਵਾਸਤੇ ਕਾਲਾ ਕਾਨੂੰਨ ਬਣਾਇਆ ਇਹਨਾਂ ਨੇ 10 ਸਾਲ ਦੀ ਸਜ਼ਾ 7 ਲੱਖ ਰੁਪਏ ਜੁਰਮਾਨਾ ਅੱਛਾ ਉਹਦੇ ਕਰਕੇ ਅਸੀਂ ਜੇ ਤੇ ਰੱਦ ਕਰਨਗੇ ਠੀਕ ਹੈ ਨਹੀਂ ਤੇ ਅਸੀਂ ਦਿੱਲੀ ਦੀ ਤਿਆਰੀ ਕਰਾਂਗੇ ਕਿਹੜੀ ਜਗ੍ਹਾ ਤੇ ਬਤਲਾ ਫੁਕਿਆ ਗਿਆ ਇਹ ਪੱਟੀ ਮੋੜ ਤੇ ਵੀਰ ਸਿੰਘ ਜੀ ਹਲਕਾ ਪ੍ਰਧਾਨ ਭਾਰਤੀ ਇਨਸਾਨ ਨੂੰ ਮਦਦੂਰ ਦੁਨੀਆ ਨਪਰਾ ਬਾਕੀ ਇਹ ਜਿਹੜਾ ਕਾਨੂੰਨ ਕਾਲਾ ਜਿਹਨੂੰ ਪ੍ਰੈਮਲਾ ਵਾਸਤੇ ਬਣਾਇਆ ਉਹ ਗਲਤ ਹੈ। ਟ੍ਰੈਵਲ ਦੇ ਅੱਗੇ ਵੀ ਚੋ 4-4 ਹਜ਼ਾਰ 5-5 ਹਜ਼ਾਰ ਦੀ ਤਨਖਾਹ ਲੈ ਕੇ ਚਾਹ ਦਾ ਮਹਾਂ ਜਗਾਰਾ ਕਰਦੇ ਆ। ਜੇ 7 ਲੱਖ ਰੁਪਈਆ ਜਿਹੜਾ ਇਹਨਾਂ ਨੇ ਜਨਮਾਨਾ ਰਹਾਤਾ ਵਾ ਆਹ ਸਾਲ ਦੀ ਜਿਹੜੀ ਇਹਨਾਂ ਨੇ ਸਜ਼ਾ ਤੇ ਸਜ਼ਾ ਦਾ ਕਾਨੂੰਨ ਬਣਾਇਆ ਬਿਲਕੁਲ ਗਲਤ ਹੈ ਜੀ। ਇਹ ਨਹੀਂ ਹੋਣਾ ਚਾਹੀਦਾ। ਜਿਹਦੇ ਅੰਦਰ ਬੈਠੇ ਜਿਹੜੇ ਆ ਸੈਂਟਰ ਸਰਕਾਰ ਆ ਜਿਹੜੀ ਇਹ ਬਿਨਾਂ ਕਿਸੇ ਨੂੰ ਕੁਝ ਇੱਕ ਕਿਸਾਨ ਦੇ ਹਿਸਾਬ ਜਿਹੜੇ ਅੰਦਰ ਬੈਠੇ ਜਿਹੜੇ ਬਣਾਈ ਦੇਦੇ। ਹਰ ਰੋਜ਼ ਇਹ ਹਰ ਰੋਜ਼ ਇਹ ਮਦਰਾ ਫੂਕਿਆ ਗਿਆ ਵਾ ਮੋਦੀ ਸਰਕਾਰ ਦਾ ਇਹ ਮੇਰੇ ਵੀਰ ਸਾਰੇ ਹੀ ਡਰਾਈਵਰ ਅਸੀਂ ਇਕੱਠੇ ਹੋ ਕੇ ਜੋ ਨੇ ਤਾਲੇ ਕਾਨੂੰਨ ਬਣਾਇਆ ਸੀ ਕਿ 7 ਲੱਖ ਰੁਪਇਆ ਜੁਰਮਾਨਾ ਤੇ 10000 10 ਸਾਲ ਦੀ ਸਜ਼ਾ ਉਹ ਡਰਾਈਵਰਾਂ ਨੂੰ ਮਨਜ਼ੂਰ ਨਹੀਂਗਾ ਕਿਉਂਕਿ ਭਾਵੇਂ ਡਰਾਈਵਰ ਕੋਈ ਵੀ ਆ ਸਾਰਿਆਂ ਤੇ ਇਹ ਕਾਨੂੰਨ ਲਾਗੂ ਆ ਇਸ ਕਰਕੇ ਅਸੀਂ ਯੂਨੀਅਨ ਦਾ ਸਾਥ ਦੇਣ ਦੇ ਕਰਕੇ ਅੱਜ ਅਸੀਂ ਪੱਟੀ ਮੋਰ ਤੇ ਇਹਦਾ ਮੋਦੀ ਦਾ ਪਿੱਛੇ ਆਪਾਂ ਕੀਤਾ ਵਾ ਅਸੀਂ ਉਹਦੇੰਨਾ ਤੱਕ ਅਵਾਜ਼ ਪਹੁੰਚਾਉਣੇ ਆ ਕਿ ਇਹ ਜਿਹੜਾ ਕਾਨੂੰਨ ਆ ਰੱਦ ਕਰ ਦੇਵੇ ਤੇ ਸਾਡੇ ਜਿਹੜੇ ਡਰਾਈਵਰ ਭਰਾ ਸੁਖ ਦੀ ਰੋਟੀ ਖਾਣ ਕਿਉਂਕਿ 7-7 ਹਜ਼ਾਰ ਤੇ ਵਿਚਾਰੇ ਡਰਾਈਵਰ ਤਾਂ ਤਨਖਾਹ ਕੋਈ 7 ਤੇ ਕੋਈ 10 ਤੇ ਕਰਦਾ ਵਾ ਤੇ ਜੇ 7 ਲੱਖ ਰੁਪਈਆ ਇਹਨਾਂ ਕੋਲ ਹੋਵੇ ਅਸੀਂ ਬਹਿ ਕੇ ਰੋਟੀ ਉਹਦੇ ਘਰੇ ਵੀ ਖਾ ਸਕਦੇ ਆ ਅਸੀਂ ਗੁਜ਼ਾਰਾ ਤਾਂ ਮਾਹੀ ਕਰਦੇ ਆ ਇਹ ਸਰਕਾਰਾਂ ਸੈਂਟਰ ਸਰਕਾਰ ਜੋ ਸਾਡੇ ਤੇ ਕਾਨੂੰਨ ਲਾਗੂ ਕਰਦੀ ਆ ਉਹ ਗਲਤ ਕਰਦੀ ਆ ਜੇ ਨਾ ਸੈਂਟਰ ਸਰਕਾਰ ਬਾਜ਼ਾਈ ਅਸੀਂ ਪਿੰਡਾਂ ਦੇ ਵਿੱਚ ਅਸੀਂ ਵੀਰਾਂ ਨੂੰ ਨਾਲ ਲੈ ਕੇ ਇਹ ਸੈਂਟਰ ਸਰਕਾਰ ਦਾ ਪਿੰਡੋ ਪਿੰਡੀ ਵਿਰੋਧ ਕਰਾਂਗੇ ਪਿੰਡੋ ਪਿੰਡੀ ਅਸੀਂ ਨੌਜਵਾਨ ਵੀਰ ਨਾਲ ਜਥੇਬੰਦੀਆਂ ਠਾਵਾਂਗੇ ਜੋ ਸਾਡੇ ਨਾਲ ਜਥੇਬੰਦੀਆਂ ਅੱਗੇ ਵੀ ਸ਼ਾਮਲ ਨੇ ਸ਼ਰਸ਼ ਕਮੇਟੀਆਂ ਸਾਰੇ ਸਾਡੇ ਨਾਲ ਜਥੇਬੰਦੀਆਂ ਸ਼ਾਮਲ ਨੇ ਤੇ ਇਹ ਵੀਰ ਸਾਰੇ ਹੀ ਡਰਾਈਵਰ ਜਿੰਨੇ ਵੀ ਅਸੀਂ ਸਾਰੇ ਹੀ ਡਰਾਈਵਰ ਇਕੱਠਾ ਕਰਕੇ ਅੱਜ ਅਸੀਂ ਨਿਕਾਜਾ ਪ੍ਰਦਰਸ਼ਨ ਕੀਤਾ ਵਾ ਪਰ ਜੇ ਨਾ ਕਾਨੂੰਨ ਰੱਦ ਹੋਏ ਅਸੀਂ ਵੱਡਾ ਹਾਈ ਲੈਵਲ ਤੱਕ ਜਾਵਾਂਗੇ ਵਾਹਿਗੁਰੂ ਖਾਲਸਾ ਬਾਦਸ਼ਾਹ ਮੇਰਾ ਨਾਮ ਜੀ ਪਰਮਜੀਤ ਸਿੰਘ ਫੈਕਟਰੀ ਕਲਾ ਸੋਰ ਬਾਸ ਯੂਨੀਅਨ ਪੁਕਾਰਣਾ ਆਹ ਤੇ ਕਿਸਾਨਾਂ ਪੰਜਾਬੀਆਂ ਦੇ ਮਜ਼ਦੂਰ ਇਤਹਾ ਪ੍ਰਧਾਨ ਅਸੀਂ ਅੱਜ ਮੋਦੀ ਦਾ ਪਤਲਾ ਸਾੜਿਆ ਜੀ ਜਿਹੜੇ ਕਾਲੇ ਕਾਨੂੰਨ ਬਣਾਏ ਹਨ ਡਰਾਈਵਰਾਂ ਤੇ ਡਰਾਈਵਰਾਂ ਤੇ ਜਿਹੜਾ 7 ਲੱਖ ਦਾ ਜੁਰਮਾਨਾ ਤੇ 10 ਸਾਲ ਦੀ ਕੈਦ ਦੇ ਵੇਖੋ ਜੀ ਕੋਈ ਵੀ ਡਰਾਈਵਰ ਆ ਨਾਦ ਕਹਿਦਾ ਜੀ ਕਰਦਾ ਐਕਸੀਡੈਂਟ ਕਰ ਲਈ ਤੇ ਨਾ ਕੋਈ ਨਾ ਜੁਰਮਾਨਾ ਭਰ ਸਕਦਾ ਇਹਦੀ ਚੈਂਟਰ ਸਰਕਾਰ ਕਾਲੇ ਕਾਨੂੰਨ ਸਾਡੇ ਤੇ ਤੋਪੀ ਆਉਂਦੀ ਆ ਉਹਦਾ ਅਸੀਂ ਵਿਰੋਧ ਕੀਤਾ ਵਾ ਤੇ ਗਾੜੀ ਵੀ ਜੇ ਕੈਨਸਲ ਨਹੀਂ ਕਰਦੀ ਅਸੀਂ ਹਾਈ ਲੈਵਲ ਤੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਇਸੇ ਤਰ੍ਹਾਂ ਅਸੀਂ ਦੁਨੀਆ ਦਾ ਕਿਸਾਨ ਦੁਨੀਆ ਨੂੰ ਵੀ ਸਾਡੇ ਨਾਲ ਆ ਤੇ ਸਕੂਲ ਬੱਚਿਆਂ ਨੂੰ ਵੀ ਸਾਡੇ ਨਾਲ ਆ ਸਾਰੀ ਲਾਈਨ ਇਕਾ ਕਰਕੇ ਫਿਰ ਅਸੀਂ ਕੋਈ ਵੱਡਾ ਕਦਮ